ਬਣਦਾ ਹੀ ਚਲਾਨ ਕਰਨ ਤੇ ਬਿਨਾਂ ਗੱਲੋਂ ਹੱਥੋਂ ਪਾਈ ਪੈਨ ਕਰੀ ਜਾਂਦਾ। ਤੁਹਾਨੂੰ ਕਿਹਨੇ ਕਿਹਾ ਮੈਂ ਕਰ ਦੂੰਗਾ, ਮੈਂ ਉਹ ਕਰ ਦੂੰਗਾ?
ਹਾਂ ਠੀਕ ਆ, ਕਰੋ, ਬੋਲੋ ਬੋਲੋ।
ਆ ਕਰੋ ਇਹਨਾਂ ਦੇ ਨਾਂ ਤੇ ਕਰੋ।
ਤੁਹਾਡਾ ਤੁਹਾਡਾ ਜਿਹੜਾ ਮੂੰਹ ਤੋਂ ਰੁਮਾਲ ਹੈ ਤੁਸੀਂ ਆਪਣਾ ਖੋਲ ਖੋਲਿਆ।
ਆ ਮੈਡਮ ਕੁਛ ਨਹੀਂ ਬੋਲੇ, ਮੈਡਮ ਕੁਛ ਨਹੀਂ ਬੋਲਿਆ ਸਰ। ਜੋ ਧੱਕੇ ਮਾਰਨ ਨੂੰ ਕਰਦੇ ਵੇ, ਇਹ ਤਾਂ ਕੈਮਰਾ ਨਹੀਂ ਤਾਂ ਇਹਨਾਂ ਨੇ ਸਾਡੇ ਹੱਥੀ ਪੈ ਜਾਣਾ ਸੀਗਾ।
ਤੁਹਾਡਾ ਨਾਂ ਕੀ ਆ? ਤੁਹਾਡਾ ਨਾਂ ਕੀ ਆ? ਪਹਿਲਾਂ ਨਾਂ ਤਾਂ ਦੱਸੋ।
ਚਲਾਨ ਬੰਦਾ।
ਕੀ ਨਾਮ ਕੀ ਆਪਣਾ?
ਮੇਰਾ ਵੀਰੇ ਅਭਿਨੰਦਨ ਸਾਹਿਬ।
ਕੀ ਗੱਲ ਕੀ ਹੋਈ ਭਾਜੀ ਉੱਥੇ?
ਗੱਲ ਕੁਛ ਨਹੀਂ ਹੋਈ, ਇੱਥੇ ਕੰਪਨੀ ਬਾਗ ਚੌਂਕ ਤੇ ਨਾਕਾ ਲੱਗਾ ਸੀਗਾ। ਦੋ ਸਰਦਾਰ ਮੁੰਡੇ ਸੀਗੇ, ਇੱਕ ਨੇ ਟੋਪੀ ਪਾਈ ਹੋਈ ਸੀ ਡਰਾਈਵਰ ਨੇ, ਦੂਜਾ ਪਿੱਛੇ ਬੈਠਾ ਸੀਗਾ। ਇਹਨਾਂ ਨੇ ਰੋਕਿਆ, ਉਹਦੇ ਕੋਲ ਸਿਰਫ ਕਾਗਜ਼ ਮੰਗੇ ਆ ਕਿ ਹਾਂ ਬੇਟਾ ਕਾਗਜ਼ ਦਿਖਾ ਦੇ। ਉਹ ਤੋਂ ਬਹਿਸਣ ਲੱਗ ਗਿਆ, ਵੀਡੀਓ ਬਣਾਉਣ ਲੱਗਿਆ, ਗਾਲਾਂ ਕੱਢਣ ਲੱਗ ਗਿਆ। ਫਿਰ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਸੀ ਕਿ ਤੂੰ ਧੱਕੇ ਮਾਰੇ ਆ, ਗਾਲਾਂ ਕੱਢੀਆਂ। ਕੈਮਰੇ ਲੱਗੇ ਦੇਖ ਲਓ, ਅਗਲਾ ਕਰਦਾ ਹੀ ਨਹੀਂ।
ਸਿਰਫ ਕਾਗਜ਼ ਮੰਗਣ ਤੇ ਗਾਲਾਂ ਕੱਢਣ ਲੱਗ
ਕਾਗਜ਼ ਮੰਗਣ ਤੇ ਇੰਨਾ ਹੋ ਗਿਆ ਕਿ ਹਾਂ ਵੀ ਉਹਨਾਂ ਨੇ ਇਹੀ ਕਿਹਾ ਕਿ ਕਾਗਜ਼ ਦਿਖਾ ਦਿਓ। ਆਰਸੀ ਐਕਸਪਾਇਰ ਦੋ ਹਜ਼ਾਰ ਚੌਵੀ ਦੀ ਸੀਗੀ। ਜਦੋਂ ਉਹਨਾਂ ਨੇ ਇਸ ਚੀਜ਼ ਦੇ ਕਾਗਜ਼ਾਂ ਦਾ ਪੁੱਛਿਆ ਤੇ ਉਹ ਇਹਨਾਂ ਨਾਲ ਬਹਿਸਣ ਲੱਗ ਗਏ, ਗਾਲੀ ਗਲੋਚ ਕਰਨ ਲੱਗ ਗਏ।
ਹੂੰ
ਫਿਰ ਧਮਕੀ ਦੇ ਕੇ ਗਏ ਆ, ਜਾ ਜਿੱਥੇ ਮਰਜ਼ੀ ਲੈ ਜਾ, ਅਸੀਂ ਛਡਾ ਲਾਂਗੇ। ਜਦੋਂ ਨ- ਭੱਜਣ ਲੱਗੇ ਇਹਨਾਂ ਨੇ ਫੜਿਆ ਆ ਤੇ ਇੱਕ ਸਰਦਾਰ ਨੇ ਟੋਪੀ ਪਾਈ ਸੀ, ਆਪਣੀ ਟੋਪੀ ਲਾਹ ਕੇ ਰੁਮਾਲ ਬੰਨਿਆ ਸੀ, ਕਹਿੰਦਾ ਕਿ ਇਹਨਾਂ ਮੇਰੇ ਕੇਸਾਂ ਨੂੰ ਹੱਥ ਪਾਇਆ, ਮੈਂ ਸਰਦਾਰ ਆ, ਤੇ ਉੱਥੋਂ ਭੱਜ ਗਏ।
ਸਰ, ਕੀ ਨਾਮ ਕੀ ਤੁਹਾਡਾ?
ਸੁਖਦੇਵ ਸਿੰਘ।
ਕੀ ਗੱਲ ਕੀ ਹੋਈ? ਮੈਟਰ ਕਲੀਅਰ ਕਰ ਦਿਓ ਥੋੜਾ ਜਿਹਾ।
ਮੋਟਰਸਾਈਕਲ ਇੱਧਰੋਂ ਆਉਂਦਾ ਦਿਖਾਈ ਤੁਹਾਨੂੰ ਰੋਕਿਆ ਜਦੋਂ ਨਾ ਪੇਪਰ ਪੁੱਛੇ ਤੇ ਪਹਿਲਾਂ ਤਾਂ ਪੇਪਰ ਦੇਣ ਤੋਂ ਇਨਕਾਰੀ ਕਰਦੇ ਸੀ। ਪੇਪਰ ਕਹਿੰਦੇ ਸਾਡੇ ਕੋਲ ਸਾਰੇ, ਕਿਹੜੀ ਬੇਸ ਤੇ ਸਾਨੂੰ ਰੋਕਿਆ ਤੁਸੀਂ? ਮੈਂ ਕਿਹਾ ਤੁਹਾਡਾ ਵੀ ਨੰਬਰ ਪਲੇਟ ਸਰਕਾਰੀ ਨਹੀਂ ਲੱਗੀ ਉਹ ਤੇ ਤੁਹਾਡੇ ਤੇ ਜੇ ਤੁਹਾਡਾ ਲਾਇਸੈਂਸ ਬਣਿਆ ਲਾਇਸੈਂਸ ਦਿਖਾ ਦਿਓ। ਮੇਰਾ ਕਹਿੰਦਾ ਬਣਿਆ ਲਾਇਸੈਂਸ। ਮੈਂ ਕਿਹਾ ਦਿਖਾ ਦਿਓ ਜੇ ਹੈਗਾ ਤਾਂ। ਜਦ ਕਿ ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ ਸੀਗਾ। ਜਦੋਂ ਉਹਨਾਂ ਨੇ ਆਰਸੀ, ਪਹਿਲਾਂ ਤਾਂ ਆਰਸੀ ਵੀ ਦਿਖਾਉਂਦੇ ਸੀ, ਜਦੋਂ ਆਰਸੀ ਕੱਢ ਕੇ ਚੈੱਕ ਕਰਾਈ, ਜਦੋਂ ਚੈੱਕ ਕੀਤੀ ਉਹ ਆਰਸੀ ਚੌਵੀ ਦੀ ਐਕਸਪਾਇਰ ਹੋ ਚੁੱਕੀ ਸੀਗੀ।
ਹੂੰ
ਠੀਕ ਹੈ ਨਾ? ਇੰਨੇ 'ਚ ਵੀ ਉਹ ਲੱਗ ਪਿਆ ਅੱਗੇ ਵੀਡੀਓ ਬਣਾਉਣ, ਦੇਖੋ ਜੀ ਸਾਡਾ ਪੁਲਿਸ ਧੱਕਾ ਕਰਦੀ ਹੈ ਜੀ। ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦੋ ਪ੍ਰੈਸ ਵਾਲੇ ਮੁੰਡੇ ਆ ਗਏ, ਮੀਡੀਆ ਵਾਲੇ ਆ ਗਏ, ਫਿਰ ਉਹਨਾਂ ਨੇ ਕੀ ਕੀਤਾ ਵੀ ਹੁਣ ਅਸੀਂ ਫਸ ਜਾਣਾ, ਉਹਨੇ ਭੱਜਣ ਦੀ ਕੀਤੀ ਜ਼ਿਆਦਾ, ਮੌਕੇ ਤੋਂ ਭੱਜ ਗਿਆ ਉਹ, ਮੋਟਰਸਾਈਕਲ ਛੱਡ ਗਏ।
ਇਹ ਕਿੰਨੇ ਜਣੇ ਸੀ ਟੋਟਲ?
ਦੋ ਜਣੇ ਸੀਗੇ, ਦੋਨੇ ਸਰਦਾਰ ਸੀਗੇ।
ਇਹ ਕੀ ਤੇ ਸਰ, ਉਹਨਾਂ ਨੇ ਪਛਾਣ ਪੱਤਰ ਹੋਰ ਲਿਖਿਆ ਲਿੱਤਾ ਉਹਨਾਂ ਕੋਲ ਤੁਸੀਂ?
ਉਹਨਾਂ ਕੋਲ ਆਪਣਾ ਆਈਡੀ ਪ੍ਰੂਫ ਕੋਈ ਨਹੀਂ ਸੀਗਾ। ਆਪਣਾ ਆਈਡੀ ਪ੍ਰੂਫ ਨਾ ਤਾਂ ਉਹਨੇ ਸਿਰਫ ਆਪਣਾ ਦਿਲਪ੍ਰੀਤ ਨਾਂ ਲਿਖਾਇਆ, ਦੱਸਿਆ ਮਾੜਾ ਜਿਹਾ ਬਸ, ਦਿਲਪ੍ਰੀਤ ਸਾਨੂੰ ਬਾਬੂ ਮੁਖਤਿਆਰ ਸਿੰਘ, ਇਹ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਉਹਨੇ।
ਕੋਈ ਆ, ਜਿਹੜੇ ਲੋਕ ਖੜੇ ਨੇ ਉਹ ਕਹਿ ਰਹੇ ਗਾਲੀ ਗਲੋਚ ਵੀ ਤੁਹਾਡੇ ਨਾਲ ਕੀਤੀ, ਮਿਸਬਿਹੇਵ ਵੀ ਕੀਤਾ।
ਉਹ ਇਸ ਤੋਂ ਉਹੀ ਬਦਤਮੀਜੀ ਕਰ ਰਿਹਾ ਸੀ ਨਾ ਉਹ, ਬ- ਮਤਲਬ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ ਜੀ, ਉਹ ਉਹ ਐ ਨ- ਆਪਣਾ ਬਚਣ ਲਈ ਵੀਡੀਓ ਬਣਾ ਰਿਹਾ ਸੀ ਉਲਟੀ ਸਾਡੀ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ।
ਹੂੰ
ਤੇ ਫਿਰ ਭੱਜ ਕਿਉਂ ਗਿਆ ਇੱਕਦਮ?
ਉਹ ਪਾ ਇੱਕਦਮ ਜੋ ਦੇਖਿਆ ਮੀਡੀਆ ਦਾ ਇੱਕ ਜਣਾ ਇੱਧਰ ਨੂੰ ਭੱਜ ਗਿਆ ਸਾਨੂੰ ਜੋਤੀ ਚੌਂਕ ਸਾਈਡ ਨੂੰ, ਦੂਜਾ ਆਪਣੇ ਇੱਧਰ ਨੂੰ ਵੀ ਆ, ਆਪਣੇ ਨਹਿਰੂ ਗਾਰਡਨ ਵਾਲੀ ਸਾਈਡ ਨੂੰ ਭੱਜ ਗਿਆ ਵਾ।
ਇਹ ਤਾਂ ਇਹ ਦੇਖਿਆ ਵੀ ਚੋਰੀ ਮੋਟਰਸਾਈਕਲ ਚੋਰੀ ਦਾ ਵੀ ਹੋ ਸਕਦਾ।
ਹੋ ਸਕਦਾ ਚੋਰੀ ਦਾ ਹੋ ਸਕਦਾ।
ਇਹ ਹੁਣ ਜਿਹੜਾ ਮੋਟਰਸਾਈਕਲ ਕਿੱਥੇ ਰੱਖਿਆ ਗਿਆ?
ਇਹ ਚਾਰ ਨੰਬਰ ਥਾਣੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਜੀ। ਇਹ
ਸਰ।
ਤੁਸੀਂ ਸਰਚ ਕੀਤਾ ਨਾ, ਮੋਟਰਸਾਈਕਲ ਕਿੱਥੇ ਦਾ ਨਿਕਲਿਆ?
ਮੋਟਰਸਾਈਕਲ ਬੇਸਿਕਲੀ ਇਹਦਾ ਨੰਬਰ ਹੈ ਮੋਗੇ ਦਾ ਆ, ਪੀ ਬੀ ਉਨੱਤੀ।
ਇਹ ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਜਾਂ ਇਹਨਾਂ ਦਾ ਆਪਣੇ?
ਨਹੀਂ ਜੀ, ਇਹਨਾਂ ਨੂੰ ਕੁਝ ਨਹੀਂ ਪਤਾ, ਉਦਾਂ ਹੀ ਉਹਨਾਂ ਨੂੰ ਪਤਾ ਹੀ ਨਹੀਂ ਕਿਹਦੇ ਨਾਂ ਤੇ ਆ ਉਹਨਾਂ ਨੂੰ।
ਹੂੰ।
ਉਦਾਂ ਹੀ ਫੌਜਾ ਸਿੰਘ ਫੌਜਾ ਸਿੰਘ ਕਰੀ ਜਾਂਦੇ ਜਦ ਕਿ ਉਹ ਕਿਹਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ ਆ ਉਹ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਮੋਟਰ ਚੋਰੀ ਦਾ ਜਾਂ?
ਹੁਣ ਹੋ ਸਕਦਾ ਮੋਟਰਸਾਈਕਲ ਚੋਰੀ ਦਾ ਹੋਵੇ। ਅੱਗੇ ਵੈਰੀਫਾਈ, ਅੱਗੇ ਡਿਊਟੀ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਆ, ਉਹ ਅਗਲਾ ਵੈਰੀਫਾਈ ਕਰ ਲੈਣਗੇ ਫਿਰ ਉਹ।
ਠੀਕ ਹੈ, ਹੁਣ ਕੀ?
ਹੁਣ ਜਿੱਦਾਂ ਕਿ ਤੁਹਾਡੇ ਨਾਲ ਗਾਲੀ ਗਲੋਚ ਵੀ ਕੀਤੀ ਲੋਕ ਭੱਜਦੇ ਵੀ ਹੋਏ ਦਿਖਾਈ ਦਿੱਤੇ ਆ, ਵੀਡੀਓ ਵੀ ਬਣਾਈ ਆ।
ਕੋਈ ਨਹੀਂ, ਜਿਹੜੀ ਕਾਰ ਜਿਹੜੀ ਬਣਦੀ ਕਾਰਵਾਈ ਉਹ ਐਸਐਚਓ ਸਾਹਿਬ ਨੂੰ ਕੱਟ ਕਰਾਂ, ਜਿਹੜੀ ਬਣਦੀ ਕਾਰਵਾਈ ਕਰਦਾ।
ਇਸ ਨੂੰ ਕਿਸ ਤਰ੍ਹਾਂ ਦੇ ਤੁਸੀਂ ਆਪਣੀ ਡਿਊਟੀ ਕਰਦੇ ਹੋ, ਅ, ਸੜਕਾਂ ਤੇ ਖੜੇ ਹੋ ਕੇ ਤੁਸੀਂ ਟ੍ਰੈਫਿਕ ਰੂਲ ਸਮਝਾਉਂਦੇ ਹੋ ਤੇ ਤੁਹਾਡਾ ਹੀ ਮਿਸਬਿਹੇਵ ਹੁੰਦਾ।
ਇਹ ਤਾਂ ਭਾਜੀ ਆਮ ਲੋਕਾਂ ਨੂੰ ਹੁਣ ਹੋ ਗਿਆ ਨਾ, ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਬਚਣ ਲਈ ਕੋਈ ਨਾ ਕੋਈ ਅਗਲਾ ਡਰਾਮਾ ਤਾਂ ਕਰਦਾ ਹੀ ਅਗਲਾ ਨਾ, ਕੋਈ ਵੀਡੀਓ ਬਣਾਉਣ ਪੈਂਦਾ। ਦੇਖੋ ਜੀ, ਹੁਣ ਚਲਾਨ ਤੋਂ ਮਾਰੇ ਡਰਦੇ ਮਾਰੇ ਆਪਣੇ ਆਪ ਨੂੰ ਨਹੀਂ ਸੁਧਾਰਦੇ, ਲੇਕਿਨ ਦੂਜੇ ਨੂੰ ਦੋਸ਼ ਦੇਣ ਲੱਗ ਪੈਂਦੇ ਆ।